मैं आपको थोड़ी देर पहले ही गंदगी का अंबार दिखाया, तो मैं उसी सड़क पे हूं। इतनी पीड़ा है ये देख ਕੇ ਕਿ ਕਿਸ ਤਰੀਕੇ ਤੁਹਾਡੇ ਐਮਐਲਏ ਨੇ ਤੁਹਾਡੇ ਇਲਾਕੇ ਨੂੰ ਬੇੜਾ ਗਰਕ ਕੀਤਾ। ਦੇਖੋ ਤੁਸੀਂ, ਆਹ ਦੇਖੋ, ਇਹ ਲੋਕਾਂ ਦੇ ਘਰਾਂ ਨੂੰ ਜਾਣ ਦੇ ਰਸਤੇ ਨੇ, ਨਾਲੇ ਪੁੱਟ-ਪੁੱਟ ਕੇ ਇਸ ਇਲਾਕੇ ਦੇ ਅੰਦਰ ਗੰਦਗੀ ਦਾ ਅੰਬਾਰ ਆ। ਆਹ ਦੇਖੋ ਤੁਸੀਂ, ਇਹ ਹਾਲਾਤ ਨੇ। ਬੇਟਾ, ਆਗੇ ਸੇ ਹਟੋ। ਆਹ ਹਾਲਾਤ, ਇਸ ਤਰ੍ਹਾਂ ਲੋਕ ਰਹਿਣ ਨੂੰ ਮਜਬੂਰ ਨੇ, ਇਸ ਗੰਦਗੀ 'ਚ ਲੋਕ ਰਹਿਣ ਨੂੰ ਮਜਬੂਰ ਨੇ। ਆਹ ਦੇਖੋ ਤੁਸੀਂ, ਹਜ਼ਾਰਾਂ ਦੀ ਤਾਦਾਦ 'ਚ ਇੱਥੇ ਲੋਕ ਰਹਿ ਰਹੇ ਨੇ ਔਰ ਲੋਕਾਂ ਦੇ ਘਰਾਂ ਨੂੰ ਜਾਣ ਦਾ ਰਸਤਾ ਨਹੀਂ ਆ। ਇਹ ਲੋਕਾਂ ਦਾ ਹਾਲ ਆ। ਆਹ ਦੇਖੋ। माता जी, ये कब से पड़ा है गंदगी का माहौल, कब से है ये?
बहुत दिन से है, बहुत दिन से है।
यो तो कह रहा था कि यहाँ सफाई होगी, सब साफ सुथरा हो गया अब।
अब होने लग रहा है क्या?
हैं?
होने लग।
क्या कह रहे हैं? सफाई जरूरी है, पर हो क्यों नहीं रही?
sirsa साहब को लाना है, आपके पक्का लाके आना है।
नहीं, मैं तो चलो अलग बात है, पर इस गंदगी का क्या इलाज है?
अंकल कर रहे।
ये देखो, ये हालात है इस इलाके के। अब आप बताइए, आप यहाँ पर रहते हैं, ਇਹ ਮੈਂ ਇਲਾਕੇ ਲੋਕਾਂ ਨੂੰ ਕਹਿਣਾ ਚਾਹੁੰਦਾ, ਕਿਆ ਤੁਸੀਂ ਬਦਲਾਵ ਨਹੀਂ ਚਾਹੁੰਦੇ ਇਸ ਤਰ੍ਹਾਂ ਦਾ ਗੰਦਾ? ਹਾਂਜੀ, क्या है ये?
देख लो बाबू जी, आपके सामने ही है।
हाँ।
कितने दिन से परेशान हो रहे हैं।
हाँ।
अब देखो, जो भी आपके सामने देखो।
हम तो देख ही रहे हैं, ये गंदगी, इतनी सारी गंदगी क्यों है यहाँ पे?
जल्दी से जल्दी करो, छोटे छोटे बच्चे हैं, मेरे को वैसे भी डर लगता है गिर जाए।
ਡਰ ਲੱਗਦਾ ਹੈ। ਆਹ ਹਾਲ ਆ, ਇੱਧਰ ਦੇਖ ਲਓ। ਤੁਸੀਂ ਰਹੋਗੇ ਕਿਵੇਂ? ਤੁਹਾਡੀ ਜ਼ਿੰਦਗੀ ਇੱਥੇ ਨਿਕਲੂਗੀ ਕਿਵੇਂ? ਨਰਕ ਬਣਾਤਾ ਤੁਹਾਡੀ ਜ਼ਿੰਦਗੀ ਨੂੰ ਤੁਹਾਡੇ ਐਮਐਲਏ ਨੇ। ਔਰ ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ, ਜੇ ਤੁਸੀਂ ਆ ਤੁਹਾਡਾ ਪਾਰਕ ਆ, ਇਹ ਪਾਰਕ ਦਾ ਹਾਲ ਦੇਖ ਲਓ। ਆ ਤੁਹਾਡੀਆਂ ਸੜਕਾਂ ਨੇ, ਆ ਆ ਪਿੰਡ, ਆ ਹਾਲਾਤ ਨੇ, ਆ ਹਾਲਾਤ ਨੇ। ਤੁਹਾਡੇ ਕੋਲ ਤੁਹਾਡੇ ਰਿਸ਼ਤੇਦਾਰ ਨਹੀਂ ਆਇਆ ਕਰਨਗੇ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਬਦਲ ਜੋ, ਆਪਣੇ ਇਲਾਕੇ ਨੂੰ ਬਚਾ ਲਓ। ਜੇ ਆਪਣੇ ਇਲਾਕੇ ਨੂੰ ਨਾ ਬਚਾ ਸਕੇ, ਤੁਹਾਡੇ ਇਲਾਕੇ ਨੂੰ ਬਚਾਉਣ ਕਈ ਨੂੰ। ਆਹ ਹਾਲ ਆ। ये पार्क है। ये केजरीवाल जो कहता था मैं लंदन इंग्लैंड बनाऊंगा, ये चंदेला ने हाल कर रखा आपके इलाके का। ये इलाके का हालात है। ये देखो, ये देखो। मैं आपसे आग्रह कर रहा हूं, पांच तारीख को हमें बदलाव लाना है। हमने बदलाव लाके भाई manjinder singh sirsa अपने भाई को जिताओ। मैं आपसे वादा कर रहा हूं, इस गंदगी के अंबार को यहां से बाहर करेंगे। जैसे एमएलए जाएगा यहां से, वैसे यहां की गंदगी भी बाहर निकल जाएगी और आपका इलाका साफ हो जाएगा। धन्यवाद, धन्यवाद, धन्यवाद। इलाका देखते रहो, फिर भी आप हालात देखो, आप देखो, हालात देखो। ये है आपका विष्णु गार्डन, क्या गंदगी है। दोस्तों, ये आपका विष्णु गार्डन का जे ब्लॉक है। ये आपका शनि मंदिर के सामने, ये जो अरविंद केजरीवाल बार बार कहता है मैंने आपका दिल्ली को इंग्लैंड बना दिया, लंदन बना दिया, पेरिस बना दिया। आंटी, पेरिस बन गया?
हैं, गंदगी साफ करें तो ये गंदगी आप ये ये तो आम आदमी कहता हमने गंदगी ठीक कर दी है।
कहाँ कर दिया?
हाँ।
पैसा लेके धर लेते, सड़क भी नहीं बनवाते।
हैं?
ये केजरीवाल जी ने पेरिस बना दिया, पेरिस यहाँ पे पेरिस बना दिया रघुवीर नगर को, ए क्लास पेरिस।
बन गया पेरिस। ये पेरिस है।
गलियों में जाओ, बढ़िया वाला नाले का पानी, सीवर भरे हुए एक।
बीमारी तो जे फैल रही, बीमारी फैल रही है।
ਹਾਂ, ਇਹ ਦੇਖਿਓ ਜੀ, ਇਹ ਤੁਹਾਡਾ ਅਰਵਿੰਦ ਕੇਜਰੀਵਾਲ ਦੀ ਦੇਣ ਆ, ਜਿਹੜਾ ਬਾਰ-ਬਾਰ ਕਹਿ ਰਿਹਾ ਸੀਗਾ ਕਿ ਮੈਂ ਇਹਨੂੰ ਇੰਗਲੈਂਡ ਬਣਾ ਦੇਣਾ ਹੈ, ਲੰਡਨ ਪੈਰਿਸ ਬਣਾ ਦੇਣਾ ਹੈ। ਮੈਂ ਸਮਝਦਾ ਵਿਸ਼ਨੂੰ ਗਾਰਡਨ ਖਿਆਲਾ ਵਾਲਿਆਂ ਨੂੰ ਅੱਜ ਸੋਚਣ ਦੀ ਲੋੜ ਆ। ਤੁਹਾਡੇ ਪਰਿਵਾਰ ਦੇ ਤੁਹਾਡੇ ਰਿਸ਼ਤੇਦਾਰ ਇੱਥੇ ਨਹੀਂ ਆ ਸਕਦੇ, ਤੁਹਾਡੇ ਪਰਿਵਾਰ ਦੇ ਮਿਲਣ ਵਾਲੇ ਨਹੀਂ ਆ ਸਕਦੇ। ਤੁਹਾਡੇ ਆਉਣ ਵਾਲੇ ਦਿਨਾਂ ਦੇ ਅੰਦਰ ਦੇਖਿਓ ਜੇ ਇੱਥੇ ਨੌਕਰੀਆਂ, ਰਿਸ਼ਤੇ ਨਹੀਂ ਕਿਸੇ ਨੇ ਕਰਨੇ। ਜੋ ਤੁਹਾਡੇ ਇਲਾਕੇ ਦੀ ਗੰਦਗੀ ਦਾ ਮੰਜ਼ਰ ਬਣ ਚੁੱਕਿਆ ਏ, ਜੇ ਤੁਸੀਂ ਹੁਣ ਨਾ ਬਦਲਿਆ ਤੇ ਤੁਹਾਨੂੰ ਦੁਬਾਰਾ ਮੌਕਾ ਨਹੀਂ ਮਿਲਣਾ। ਐਸੀ ਗੰਦਗੀ ਪੂਰੇ ਵਿਧਾਨ ਸਭਾ ਖੇਤਰ ਭਰਿਆ ਪਿਆ ਏ ਔਰ ਗੰਦਗੀ ਦੇ ਇਲਾਵਾ ਇੱਥੇ ਕੁਝ ਹੈ ਨਹੀਂ। ਗੰਦਾ ਪਾਣੀ, ਗੰਦਾਰੇ ਨਾਲੇ ਬੰਦ, ਗਟਰ ਬੰਦ, ਘਰਾਂ ਦੇ ਅੰਦਰ ਸੀਵਰੇਜ ਵਹਿ ਰਿਹਾ ਹੈ। ਔਰ ਇਹ ਤੁਹਾਡੀ ਵਿਧਾਨ ਸਭਾ ਹੈ ਜਿਸ ਨੂੰ ਅਰਵਿੰਦ ਕੇਜਰੀਵਾਲ ਕਹਿੰਦਾ ਸੀਗਾ ਕਿ ਮੈਂ ਪੈਰਿਸ ਬਣਾਉਂਗਾ, ਜਿਸ ਨੂੰ ਕਹਿੰਦਾ ਸੀਗਾ ਮੈਂ ਇੰਗਲੈਂਡ ਬਣਾਉਂਗਾ। ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਹਾਂ, ਜੇਕਰ ਤੁਸੀਂ ਇਹ ਮੌਕਾ ਨਹੀਂ ਸੰਭਾਲਿਆ, ਆਪਣਾ ਹਾਲ ਦੇਖ ਲਓ, ਇਹ ਹਾਲ ਤੁਹਾਡਾ ਫਿਊਚਰ ਆ। ਆ ਦੇਖੋ ਤੁਸੀਂ, ਇਹ ਘਰ ਨੂੰ ਰਸਤੇ, ਇਹ ਜੇਬ ਤੁਹਾਡਾ ਜਿਹੜਾ ਬਲਾਕ ਆ ਵਿਸ਼ਨੂੰ ਗਾਰਡਨ ਦਾ, ਅੱਜ ਮੰਦਰ ਸਾਹਮਣੇ ਆ, ਮੰਦਰ ਦਿਖਾਓ। ਆ ਦੋ ਮੰਦਰ ਨੇ ਸਾਹਮਣੇ, ਸ਼ਕਤੀ ਮੰਦਰ ਸਭ ਤੋਂ ਪੁਰਾਣਾ ਔਰ ਸ਼ਿਵ ਸ਼ਕਤੀ ਮੰਦਰ ਆ ਰਾਈਟ ਸਾਈਡ ਤੇ। ਤੁਸੀਂ ਦੇਖੋ, ਸ਼ਨੀ ਮੰਦਰ ਹੋਵੇ, ਸ਼ਕਤੀ ਮੰਦਰ ਹੋਵੇ, ਔਰ ਇਸ ਤਰੀਕੇ ਦੇ ਹਾਲਾਤ ਇੱਥੇ ਬਣਾ ਦਿੱਤੇ ਗਏ ਨੇ। ਮੈਂ ਤੁਹਾਨੂੰ ਵਿਸ਼ਨੂੰ ਗਾਰਡਨ ਵਾਲਿਆਂ ਨੂੰ, ਖਿਆਲੇ ਵਾਲਿਆਂ ਨੂੰ ਬੇਨਤੀ ਕਰਦਾ ਹਾਂ, ਜੇ ਤੁਸੀਂ ਆਪਣੇ ਪਰਿਵਾਰਾਂ ਨੂੰ ਬਚਾਉਣਾ ਹੈ, ਜੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਲੈ ਕੇ ਆਉਣਾ ਹੈ, ਜੇ ਤੁਸੀਂ ਨਹੀਂ ਚਾਹੁੰਦੇ ਤੁਹਾਨੂੰ ਇਲਾਕਾ ਛੱਡ ਕੇ ਭੱਜਣਾ ਪਵੇ, ਤੇ ਮੌਕਾ ਏ, ਆਪਣੇ ਭਰਾ Manjinder Singh Sirsa ਦਾ ਸਾਥ ਦਿਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਇਸ ਇਲਾਕੇ ਦੀ ਗੰਦਗੀ ਨੂੰ ਸਾਫ਼ ਕਰ ਦੂੰਗਾ। ਇਸ ਇਲਾਕੇ ਦੇ ਅੰਦਰ ਸਾਰੀਆਂ ਐਂਟਰੀਆਂ ਦੇ ਉੱਤੇ ਸਾਰੇ ਢਲਾਓ ਇਸ ਇਲਾਕੇ ਤੋਂ ਚੁੱਕ ਕੇ ਬਾਹਰ ਸੁੱਟੂੰਗਾ। ਤੁਹਾਡੇ ਘਰਾਂ ਦੇ ਅੰਦਰ ਸਾਫ਼ ਪਾਣੀ ਪਹੁੰਚਾਉਣਾ ਤੁਹਾਡੇ ਬੇਟੇ ਦਾ ਕੰਮ ਹੋਊਗਾ। ਤੁਹਾਡੇ ਘਰਾਂ ਦੇ ਗਟਰਾਂ ਨੂੰ ਸਾਫ਼ ਕਰਾ ਕੇ ਨਵੀਆਂ ਲਾਈਨਾਂ ਪਾਉਣਾ ਤੁਹਾਡੇ ਬੇਟੇ ਦਾ ਕੰਮ ਹੋਊਗਾ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਇੱਕ ਮੌਕਾ ਏ, ਇਹ ਮੌਕਾ ਜਾਣ ਨਾ ਦਿਓ ਜੇ। ਹੁਣ ਇਹ ਮੌਕਾ ਆਪਣੇ ਬੇਟੇ, ਆਪਣੇ ਭਰਾ Manjinder Singh Sirsa ਨੂੰ ਇੱਥੋਂ ਮੌਕਾ ਸੇਵਾ ਦਾ ਦਿਓ, ਤਾਂ ਕਿ ਤੁਹਾਡੇ ਇਲਾਕੇ ਦੀ ਨੁਹਾਰ ਬਦਲ ਸਕਾਂ। ਤੁਹਾਡੇ ਰਿਸ਼ਤੇਦਾਰ ਮਾਣ ਕਰਨਗੇ ਜਦੋਂ ਤੁਹਾਡੇ ਇਲਾਕੇ 'ਚ ਆਇਆ ਕਰਨਗੇ, ਵਰਨਾ ਇਹ ਗੰਦਗੀ ਤੁਹਾਡੇ ਪਰਿਵਾਰ ਨੂੰ ਇੱਥੇ ਰਹਿਣ ਨਹੀਂ ਦਊ, ਤੁਹਾਨੂੰ ਛੱਡ ਕੇ ਜਾਣ ਨੂੰ ਮਜਬੂਰ ਕਰ ਦੂਗੀ। ਇੰਨੀ ਕੁ ਬੇਨਤੀ ਆ। ਆਹ ਗੰਦਗੀ ਦੇਖ ਲਓ, ਇਹ ਕੇਜਰੀਵਾਲ ਔਰ ਤੁਹਾਡੇ ਲੋਕਲ ਐਮਐਲਏ ਚੰਦੇਲੇ ਦਾ ਹਾਲ ਆ। ਚੰਦੇਲੇ ਦੇ ਘਰ ਦੇ ਬਾਹਰ ਇੰਨਾ ਗੰਦ ਆ ਕਿ ਉਹਦੇ ਘਰ ਦੇ ਅੰਦਰ ਵੜਨਾ ਔਖਾ ਹੈ। ਜਿਹੜਾ ਇਨਸਾਨ ਤੀਹ ਸਾਲਾਂ 'ਚ ਆਪਣਾ ਗੰਦ ਨਹੀਂ ਸਾਫ਼ ਕਰ ਪਾਇਆ, ਮੇਰੇ ਵੀਰੋ, ਤੁਹਾਡੇ ਪਰਿਵਾਰਾਂ ਵਾਸਤੇ ਕੁਝ ਨਹੀਂ ਕਰ ਸਕਦਾ। ਸਵਾਏ ਗੁੰਡਾਗਰਦੀ ਦੇ ਇੱਥੇ ਕੁਝ ਨਹੀਂ ਹੋਣਾ। ਜੇ ਆਪਣੇ ਭਰਾ ਨੂੰ ਮੌਕਾ ਦਿਓਗੇ, ਤੁਹਾਡੇ ਇਲਾਕੇ ਨੂੰ ਸੁਧਾਰ ਕੇ ਰੱਖ ਦੂੰਗਾ। ਤੁਹਾਨੂੰ ਬੇਨਤੀ ਕਰਦਾ ਹਾਂ, ਇੱਕ ਵਾਰ ਫੇਰ ਤੋਂ ਪੰਜ ਤਰੀਕ ਨੂੰ Manjinder Singh Sirsa ਦਾ ਸਾਥ ਦਿਓ ਔਰ ਤੁਹਾਡੇ ਇੱਥੋਂ ਦੇ ਬੇਈਮਾਨ ਔਰ ਜਿਸ ਨੇ ਗੰਦਾ ਤੁਹਾਡਾ ਇਲਾਕਾ ਕਰਤਾ ਹੈ, ਨਰਕ ਵਰਗਾ ਤੁਹਾਡਾ ਇਲਾਕਾ ਕਰਦਾ ਹੈ, ਉਹਨੂੰ ਚੁੱਕ ਕੇ ਬਾਹਰ ਕਰੋ ਔਰ Manjinder Singh Sirsa ਨੂੰ ਲੈ ਕੇ ਆਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।